ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਪੁੱਜਾ ਆ ਰਾਂਸਾਂਸੀ ਲਾਗੇ, ਜਿੱਥੇ ਬੰਨ ਲਾਗੇ Sonia ਗਾਂਧੀ ਇਹਨਾਂ ਦੇ ਕੋਲ ਨਹੀਂ ਭੁਲੇਖਾ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਕਿੱਦਣ ਕੋ ਕਿੱਦਣ ਕੋ ਤੇ ਕੁਛ ਕਹਿ ਦਿੱਤਾ ਸੀ, ਇੱਥੇ ਕੋਈ ਤੋੜਾ ਦਓ। ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ, ਹੈਂ?
ਸੋਸ਼ਲ ਮੀਡੀਆ ਤੇ ਇੱਕ ਬੜੀ ਚਰਚਾ ਚੱਲ ਰਹੀ ਹੈ, Sonia Maan ਮੋਰੀ ਚੋਂ ਤੋੜਾ। ਵੀਰੋ ਤੇ ਭੈਣੋ, ਪੰਜਾਬੀ ਇੰਡਸਟਰੀ 'ਚ ਵੱਡਾ ਧਮਾਕਾ ਹੋਇਆ ਹੈ। ਨਾ ਕੋਈ ਫਿਲਮ ਰਿਲੀਜ਼ ਹੋਈ ਤੇ ਨਾ ਹੀ ਕੋਈ ਗੀਤ, ਪਰ Sonia ਮਾਨ ਜੀ ਦੀ ਮੋਰੀ ਚੋਂ ਤੋੜੇ ਵਾਲੀ ਕਹਾਣੀ ਨੇ ਸਾਰੇ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹੁਣ Sonia ਮਾਨ ਜੀ ਨੇ ਆਪ ਕਿਹਾ ਕਿ ਉਹ ਮੋਰੀ ਵਾਲੀ ਗੱਲ ਕੁਝ ਹੋਰ ਸੀ, ਪਰ ਲੋਕਾਂ ਨੇ ਤਾਂ ਉਸ ਗੱਲ ਨੂੰ ਇੰਨਾ ਵਧਾਇਆ ਕਿ ਹੁਣ ਹਰ ਕੋਈ ਪੁੱਛਦਾ ਫਿਰਦਾ ਹੈ ਅਤੇ ਸੋਸ਼ਲ ਮੀਡੀਆ ਤੇ ਇਹ ਬਹੁਤ ਵਾਇਰਲ ਹੋ ਰਹੀ ਹੈ। ਪਰ ਅੱਜ ਤੁਸੀਂ ਸੁਣੋ ਉਹਨਾਂ ਤੋਂ ਕੀ ਹੈ ਪੂਰਾ ਸੱਚ।
Sonia ਮਾਨ ਜੀ, ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ 'ਚ।
ਗਾਇਕ ਨਹੀਂ, ਐਕਟਰ।
ਜੋ ਮਰਜ਼ੀ ਹੋ, ਕਿੱਦਣ ਕੋ ਕਿੱਦਣ ਕੋ ਕਰਾਓ। ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ, ਤੁਸੀਂ ਸੁਣੀਆਂ ਆ ਬਹੁਤ ਜ਼ਿਆਦੀਆਂ, ਤੇ ਬਹੁਤ ਵੱਡੇ ਗੀਤਾਂ 'ਚ ਆਏ। ਮੂਸੇ ਵਾਲੇ ਦੇ ਨਾਲ ਗੀਤ ਆਇਆ ਇਹਨਾਂ ਦਾ, ਬਹੁਤ ਵਧੀਆ। ਅੱਜ ਮੈਨੂੰ ਪਤਾ ਲੱਗਾ, ਮੈਂ ਇਹਨਾਂ ਨੂੰ ਮਿਲ ਕੇ ਆਇਆ, ਅੱਜ ਇਹਨਾਂ ਨੂੰ ਖੁਦ ਉੱਥੇ ਗਿਆ। ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ। ਚਲੋ ਇਸ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਮਿਹਰ ਕਰੇ, ਇਸ ਤਰ੍ਹਾਂ ਸੇਵਾ ਹਲਕੇ ਦੀ ਕਰਦੇ ਰਹਿਣ। ਤੇ ਹਲਕੇ ਦੀ ਕਿਹੜੀ ਸੇਵਾ ਕਰਦੇ, ਆਪੇ ਗੁਰੂ ਮੇਰੇ ਹਿਸਾਬ ਨਾਲ ਕਿਹੜੇ ਹਲਕੇ ਦੇ ਲੋਕ ਆ, ਉਹ ਜ਼ਰੂਰ ਮੌਕਾ ਦੇਣਗੇ। ਸਮਾਂ ਲੱਗ ਜਾਂਦਾ, ਮੌਕਾ ਜ਼ਰੂਰ ਦੇਣਗੇ। ਤੇ ਮੈਨੂੰ ਲੱਗਦਾ ਪਿੱਛੇ ਬੰਨ ਟੁੱਟਾ ਸੀ ਤੇ ਭੈਣ ਜੀ ਇਹਨਾਂ ਨੇ ਕੁਛ ਕਹਿ ਦਿੱਤਾ ਸੀ ਤੇ ਯਾਰ ਇੱਥੇ ਕੋਈ ਤੋੜਾ ਦਓ। ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ, ਹੈਂ? ਭੈਣ ਜੀ ਹਰੀ ਕਹਿੰਦੇ ਸੰਘਾ ਸਾਹਿਬ ਚੱਲਦਾ ਰਹਿੰਦਾ ਆ, ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ। ਠੀਕ ਹੈ ਨਾ? ਕਭੀ ਨਹੀਂ ਬਾਊ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ। ਭੈਣ ਜੀ ਹਰੀ ਪਿੰਟ ਨਹੀਂ ਪਾਉਂਦੇ, ਪੰਜਾਬੀ ਸੂਟ ਪਾ ਕੇ ਰੱਖਦੇ ਆ। ਕਭੀ ਨਹੀਂ ਬਾਊ, ਕਭੀ ਨਹੀਂ ਬਾਊ, ਕਭੀ ਨਹੀਂ ਬਾਟਰਾ ਬਾਊ। ਠੀਕ ਹੈ ਨਾ? ਤੇ ਬਹੁਤ ਵਧੀਆ। ਤੇ ਭੈਣ ਜੀ ਹਰੀ ਤੇ ਚਲੋ ਹਲਕੇ 'ਚ ਡਏ ਆ ਲੋਕਾਂ ਦੀ ਸੇਵਾ।